ਮੀਟਰ ਵੀ ਦੌੜਦਾ ਰਿਹਾ ਹੋਵੇਗਾ।
ਲਾਉਂਦਾ ਰਿਹਾ ਭਾਜੀ।
ਕਹਿੰਦਾ ਮੈਂ ਦੌੜਦਾ ਰਿਹਾ। ਤੇਰਾ ਸਰੀਰ ਦੱਸਦਾ ਹੈ, ਤੇਰੇ ਕਦਮ ਦੱਸਦੇ ਆ ਨੌਜਵਾਨਾਂ, ਜਿਉਂਦਾ ਵੱਸਦਾ ਰਹੇ। ਆਓ ਦੇਖੋ, ਚਿੱਟੀਆਂ ਕਪਾਹ ਦੀਆਂ ਫੁੱਟੀਆਂ ਵਰਗੀ ਧੁੱਪ ਦੇ ਵਿੱਚ ਲਿਸ਼ਕਾ ਮਾਰਦਾ ਸਰੀਰ, ਮੁੰਡਾ ਬੜਾ ਜਿਵੇਂ ਕਹਿੰਦੇ ਹੁੰਦੇ ਜ਼ਹਿਰੀ ਆ ਮੁੰਡਾ। ਆਓ ਫਰੰਦੀਪੁਰੀਏ ਨਾਲ ਮੁਕਾਬਲਾ ਹੋ ਗਿਆ। ਉਹ ਚੱਪਾ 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 ਚੱਪਾ। ਬਈ ਵਾਹ, ਬਈ ਵਾਹ। ਪੁਆਇੰਟ ਜਿਹੜਾ ਹੈ ਉਹ ਰੇਡਰ ਦੇ ਹਿੱਸੇ ਜੁੜਿਆ।
ਰੇਡਰ ਦਾ ਚੋਟੀ ਦਾ ਨੰਬਰ ਲਿਆ ਚਿੱਟੇ ਨੇ। ਲਿਆ ਕਿਹਦੇ ਕੋਲੋਂ? ਫਰੰਦੀਪੁਰੀਏ ਹਿਮਾਲਿਆ ਪਰਬਤ ਦੇ ਕੋਲੋਂ। ਔਰ ਫਰੰਦੀਪੁਰੀਏ ਦਾ ਨਾਮ, ਫਰੰਦੀਪੁਰੀਏ ਦੀ ਮੇਰੇ ਵੀਰੋ ਇੱਕ ਰੁਤਬਾ ਕਬੱਡੀ ਦੇ ਵਿੱਚ। ਅਗਲੀ ਰੇਡ ਗਲਾਲੀਪੁਰੀਆ, ਸੱਤਾ ਵਧਿਆ ਹੋਇਆ ਮੈਦਾਨ ਦੇ ਵਿੱਚ। ਸੱਤੇ ਦੀ ਰੇਡ ਦੇ ਉੱਤੇ ਕੌਣ ਮੂਹਰੇ ਆਵੇਗਾ? ਇਹ ਹੈ ਜਾਮਾ ਤੇ ਸਲਾਂ ਪਿੰਡ ਹੈ ਜ਼ਿਲ੍ਹੇ ਜਲੰਧਰ ਦੇ ਵਿੱਚ, ਜਲੰਧਰੀਆ ਮੁੰਡਾ ਹੈ। ਦੂਜੇ ਪਾਸੇ ਤਰਨਤਾਰੀਆ ਤਰਨ ਵਾਲਾ ਮਾਝੇ ਵਾਲੇ ਭਾਊ ਦੇ ਨਾਲ ਹੋਈ ਹੈ ਦੁਆਬੀਏ ਦੀ ਟੱਕਰ ਮੇਰੇ ਵੀਰੋ। ਹਰ ਜੋ ਪਾਸੇ ਲੱਗਦਾ ਜ਼ੋਰ ਅੱਡੀ ਚੋਟੀ ਦਾ, ਉਖੜਦੇ ਪੈਰ ਉੱਡਦੀ ਧੂੜ। ਗੱਡੀ ਗੱਡੀ ਨਹੀਂ ਪਹੁੰਚ ਸਕੀ ਟਿਕਾਣੇ, ਕਿਉਂਕਿ ਚਲਾਨ ਕੱਟ ਦਿੱਤਾ ਮੇਰੇ ਵੀਰੋ। ਦੇਸਲਾਂ ਵਾਲੇ ਜਾਮੇ ਨੇ ਜੱਫਾ ਲਾ ਕੇ ਕਮਾਲ ਕਰ ਦਿੱਤੀ ਹੈ। ਅਗਲੀ ਰੇਡ ਨੌਜਵਾਨ ਲੱਭੂ ਬੁੱਢੇ ਥੇ ਵਾਲਾ, ਉਧਰ ਫਰੰਦੀਪੁਰੀਏ ਗੋਪੀ ਦਾ ਇੱਕ ਜੱਫਾ, ਪ੍ਰਦੀਪ ਦੁਬਈ ਔਰ ਗੁਰਸ਼ਰਨ ਸਿੰਘ ਜੀ ਗੋਰਾ ਤੇ ਨਾਲ ਗੁਰਸ਼ਰਨ ਸਿੰਘ ਜੀ ਤੇ ਨਾਲ ਗੋਰਾ ਵੀਰ ਗੈਸ ਏਜੰਸੀ ਵਾਲੇ, ਹਜੂਰ ਸਿੰਘ ਜੀ ਦਕੋਹਾ, ਗੁਰਵਿੰਦਰ ਸਿੰਘ ਜੀ ਰਮਾਣਾ ਤੇ ਬਾਜਵਾ ਜਰਮਨੀ, ਇਹਨਾਂ ਦੇ ਵੱਲੋਂ 1500 ਰੁਪਈਆ ਦਿੱਤਾ ਜਾਵੇਗਾ ਫਰੰਦੀਪੁਰੀਏ ਨੂੰ। ਹਰਮਨ, ਹਰਮਨ ਜਲਾਲਪੁਰੀਆ, ਜਲਾਲਪੁਰੀਆ ਕਹਿਰ ਦਾ ਜੱਫਾ ਲਾਉਂਦਾ 7500 ਜਲਾਲਪੁਰੀਏ ਦਾ ਪੁੱਤ ਚੋਟੀ ਦਾ ਜੱਫਾ ਲਾ ਕੇ ਮੇਰੇ ਵੀਰੋ ਕਮਾਲ ਕਰ ਗਿਆ ਤੇ ਨੰਬਰ ਜਾਫੀ ਦੇ ਹਿੱਸੇ ਹੈ। ਅਗਲੀ ਰੇਡ ਪਾਉਣ ਦੇ ਲਈ ਨੌਜਵਾਨ ਗੱਭਰੂ ਸੁੱਖ ਮੱਖੀ ਕਲਾਂ ਦੀ ਧਰਤੀ ਦਾ ਵਧਿਆ ਹੋਇਆ ਉਸਤਾਦ ਜੀ।
ਵਾਹ ਜੀ ਵਾਹ, ਜਿੱਥੋਂ ਦਾ ਕਹਿੰਦੇ ਨੇ ਵੀ ਮੱਖੀ ਹੋਏ, ਮੱਖੀ ਸਿਰੇ ਦਾ ਖਿਡਾਰੀ ਹੈ, ਉੱਥੋਂ ਦਾ ਮੱਖੀ ਕਲਾਂ ਵਾਲਾ ਗੱਭਰੂ ਪਾ ਰਿਹਾ ਕਬੱਡੀ। ਬੜਾ ਤੇਜ਼ ਤਰਾਰ ਮੈਚ ਚੱਲ ਰਿਹਾ ਹੈ, ਪਹਿਲੇ ਮੈਚ ਨਾਲੋਂ ਵੀ ਬਹੁਤ ਤੇਜ਼ ਤਰਾਰ ਮੈਚ ਖੇਡਿਆ ਜਾਵੇ। ਲੱਭੂ ਕੋਈ ਗੱਲ ਨਹੀਂ, ਸਠਿਆਲੇ ਪਿੰਡ ਦਾ ਇੱਕ ਲੱਭੂ ਪਹਿਲਵਾਨ ਹੋਇਆ, ਇੱਕ ਕਰਮਾ ਪਹਿਲਵਾਨ ਹੋਇਆ, ਬੜੇ ਵੱਡੇ ਪਹਿਲਵਾਨ ਹੋਏ ਹੈ ਸਠਿਆਲੇ ਦੀ ਧਰਤੀ ਦੇ। ਤੂੰ ਵੀ ਇੱਕ ਸਾਡੀ ਕਬੱਡੀ ਦਾ ਵੱਡਾ ਖਿਡਾਰੀ ਹੈ। ਲਓ ਅਗਲੀ, ਆਓ ਵੇਖੋ ਸਾਹਮਣੇ ਬਈ, ਹਵਾ ਹਵਾਈ ਹੋ ਗਿਆ। ਨੀ ਮੈਂ ਡਰਦੀ ਰੱਬ ਰੱਬ ਕਰਦੀ, ਲੋਕੀ ਕਹਿਣ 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 ਛੂਈ ਮੂਈ ਛੂਈ ਮੂਈ।